ਪ੍ਰੈਸ ਕਾਨਫਰੰਸ ਦੇ ਅੰਦਰ ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਵਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਮੇਰੇ ਖੱਬੇ ਪਾਸੇ ਹਰਦੀਪ ਮੁੰਡਿਆ ਜੀ ਰੈਵਨਿਊ ਮਿਨਿਸਟਰ ਅੱਜ ਇੱਕ ਅਹਿਮ ਪੰਜਾਬ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਛੋਈ ਜਿਦੇ ਅੰਦਰ ਕਾਫੀ ਸਾਰੇ ਫੈਸਲੇ ਵੱਖ-ਵੱਖ ਪਾਲਸੀਆਂ ਨੂੰ ਲੈ ਕੇ ਹੋਏ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ 2022 ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਗਾਤਾਰ ਫੈਸਲੇ ਹੋ ਰਹੇ ਨੇ ਹਰੇਕ ਸਾਲ ਹਰੇਕ ਕੈਬਨਿਟ ਦੇ ਅੰਦਰ ਕਿਸੇ ਕੈਬਨਿਟ ਦੇ ਅੰਦਰ ਰੋਜ਼ਗਾਰ ਦਾ ਝੰਡਾ ਹੁੰਦਾਗਾ ਕਿਸੇ ਕੈਬਨਿਟ ਦੇ ਅੰਦਰ ਲੋਕਾਂ ਨੂੰ ਸਹੂਲਤ ਦੇਣ ਦਾ ਏਜੰਡਾ ਹੁੰਦਾਗਾ ਔਰ ਕਿਸੇ ਕੈਬਨਿਟ ਦੇ ਅੰਦਰ ਰੈਵਨਿਊ ਜਨਰੇਸ਼ਨ ਹੁੰਦੀ ਆ ਔਰ ਕਿਸੇ ਕੈਬਨਿਟ ਦੇ ਅੰਦਰ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸੋ ਅੱਜ ਦੀ ਕੈਬਨਿਟ ਮੀਟਿੰਗ ਦੇ ਅੰਦਰ ਬਹੁਤ ਹੀ ਅਹਿਮ ਇਸ ਮੀਟਿੰਗ ਦੇ ਅੰਦਰ ਮੁੱਖ ਮੰਤਰੀ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਉਸ ਹੀ ਬਣਾਈ ਆ ਹਰਦੀਪ ਬੁੰਡਿਆ ਜੀ ਰੇਵਨਿਊ ਡਿਪਾਰਟਮੈਂਟ ਦੇ ਮਿਨਿਸਟਰ ਨੇਗੇ ਇਹਨਾਂ ਦੇ ਡਿਪਾਰਟਮੈਂਟ ਨੇਗੇ ਮਾਲ ਪੁਨਰਵਾਸ ਤਿਆਫਤ ਪ੍ਰਬੰਧਨ ਦੇ ਡਿਪਾਰਟਮੈਂਟ ਵੱਲੋਂ ਇਹ ਜਿਹੜੀ ਯੋਜਨਾ ਬਣਾਈ ਗਈ ਜੀ ਜਿਹਦੇ ਵਿੱਚ ਲਗਭਗ 50 50 ਸਾਲ ਤੋਂ ਕਿਉਂਕਿ ਜਦੋਂ ਵੀ ਕੋਈ ਬਨੁਖ ਵੱਡੀ ਉਮਰ ਦਾ ਹੋ ਜਾਂਦਾਗਾ ਤਾਂ ਹਮੇਸ਼ਾ ਉਹਦੀ ਤਰਜੀਹ ਰਹਦੀ ਆ ਕਿ ਮੈਂ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਂ ਖਾਸ ਕਰਕੇ ਮੈਂ ਦੇਖਿਆ ਸਾਡੇ ਪੰਜਾਬੀਆਂ ਦੀ ਇੱਛਾ ਕੀ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਉਹ ਤੋਂ ਸਾਰੇ ਜਣੇ ਵੈਸੇ ਤਾਂ ਅੱਜਕੱਲ ਨੌਜਵਾਨਾਂ ਲਈ ਵੀ ਬਹੁਤ ਵੱਡਾ ਟ੍ਰੈਂਡ ਆ ਪਰ ਲੇਕਿਨ ਇਹ ਸੱਚ ਆ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਸਾਰੇ ਕੋਸ਼ਿਸ਼ ਕਰਦੇ ਲਗੇ ਕਿ ਆਪਣੇ ਆਪਣੇ ਧਾਰਮਿਕ ਸਥਾਨ ਜਿੱਥੇ ਕੋਈ ਮੰਦ ਆ ਜਾਂ ਦੂਸਰੇ ਧਾਰਮਿਕ ਸਥਾਨ ਸਾਰਿਆਂ ਦੇ ਅੰਦਰ ਯਾਤਰਾ ਜਿਹੜੀ ਆ ਉਹ ਕੀਤੀ ਜਾਵੇ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ ਤੋਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ 100 ਕਰੋੜ ਰੁਪਏ ਜਿਹੜਾ 100 CR ਕੁਝ ਫੰਡ ਜਿਹੜਾ ਅਲਾਟ ਕੀਤਾ ਗਿਆਗਾ ਔਰ ਤੀਰਥ ਯਾਤਰਾ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ April ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸਭਿਆਚਾਰਕ ਸੂਬਾ ਦਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਕਾਰ ਕਰਦੇ ਨੇਗੇ ਔਰ ਧਾਰਮਿਕ ਵਿਖਰਦਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਬੈਸਵੰਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ 'ਚ ਪੈਦਾ ਹੋਈ ਹੋਈ ਆ ਔਰ ਲੋਕ ਆਪਣੀ ਧਾਰਮਿਕ ਸਾਧ ਨੂੰ ਜਿਹੜਾ ਵਰਕਰਾਰ ਰੱਖਦੇ ਨੇਗੇ ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਏਅਰ ਕੰਡੀਸ਼ਨਰ ਯਾਤਰਾ ਹੋਊਗੀ ਆਰਾਮਦਾਇਕ ਰਹਿਸ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਾ ਜਿਹੜੀ ਆ ਔਰ ਬਸ ਸਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇ ਕਿ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ ਪੰਜਾਬ ਦੇ ਲੋਕ ਸ੍ਰੀ ਹਰਮੰਦਰ ਸਾਹਿਬ ਦਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੁੱਧਿਆ ਮੰਦਰ ਦੇਖਣ ਲਈ ਜਹੋਰ ਥਾਮਾ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਉਹਨਾਂ ਦਾ ਬੜੇ ਜਲਦੀ ਦੱਸ ਰਿਹਾਗੇ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡਿਆ ਸਾਹਿਬ ਦਾ ਡਿਪਾਰਟਮੈਂਟ ਹਰਦੀਪ ਮੁੰਡਿਆ ਜੀ ਦਾ ਉਹ ਡਿਪਾਰਟਮੈਂਟ ਆਈਡੈਂਟੀਫਾਈ ਕਰੂਗਾ ਔਰ ਉਸ ਤੋਂ ਬਾਅਦ ਅਸੀਂ ਅਨਾਉਂਸ ਕਰਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬਸ ਦੇ ਰਾਹੀਂ ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਟ ਦੇ ਅੰਦਰ ਸਾਰੇ ਸਾਡੇ ਸਾਥੀ ਸਹਿਬਾਨ ਵੱਲੋਂ ਔਰ ਮਾਨਜੋਗ ਮੁਖਬਦੀ ਸਰਪ ਕੋਨ ਸ੍ਰੀਮਾਨ ਜੀ ਵੱਲੋਂ ਦਿੱਤੀ ਗਈ ਆ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਨੇ ਆ ਕਿ ਪੰਜਾਬ ਦੇ ਅੰਦਰ ਸਿੱਖਿਆ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਕੀਤੇ ਜਾ ਸਕਣ। ਜੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਤੋਂ ਲੈ ਕੇ ਲਗਾਤਾਰ ਚਾਹੋ ਸਕੂਲ ਆਫ ਫੈਮਿਨਸ ਦੀ ਸਥਾਪਨਾ ਹੋਵੇ ਚਾਹੇ ਦੇ ਆਪਕਾ ਨੂੰ ਸਾਡੇ ਵਿਆਪਕਾਂ ਨੂੰ ਜਿਹੜੇ ਸਾਡੇ ਵਿਆਪਕ ਨੇਗੇ ਉਹਨਾਂ ਨੂੰ ਮੈਸਾਂਵੈਂਦਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ ਫਿਨਲੈਂਡ ਭੇਜਣ ਦੀ ਗੱਲ ਹੋਵੇ ਆਈਆਈਟੀ ਅੰਮਦਾਬਾਦ ਭੇਜਣ ਦੀ ਗੱਲ ਹੋਵੇ ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ ਸੋ ਉਸੇ ਤਹਿਤ ਉਸੇ ਕੜੀ ਤਹਿਤ ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਲਿਆ ਗਿਆ ਅਸੀਂ ਜਿਹੜੇ 118 ਸਕੂਲ ਲਏ ਗਏ ਜਿਹੜੇ 118 ਸਕੂਲ ਆਫ ਐਮੀਨੈਂਸ ਨੇ ਉਹਨਾਂ ਵਿੱਚੋਂ ਪਹਿਲਾ ਅਸੀਂ 80 ਸਕੂਲਾਂ ਦੀ ਚੋਣ ਕੀਤੀ ਆ ਅੱਜ ਅਸੀਂ 80 ਸਕੂਲਾਂ ਦੀ ਚੋਣ ਕੀਤੀ ਆ ਜਿੱਥੇ ਅਸੀਂ ਇਹ ਤਾਂ ਨਾ ਰੱਖਿਆ ਸਕੂਲ ਮੈਂਟਰਸ਼ਿਪ ਜੜੀ ਆ ਸਕੂਲ ਮੈਂਟਰਸ਼ਿਪ ਜੜੀ ਆ ਉਸ ਸਕੀਮ ਦਾ ਨਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿੱਥੇ ਸਾਡੇ ਸਾਰੇ ਜਿਹੜੇ ਆਈਐਸ ਨੇ ਆਈਪੀਐਸ ਨੇ ਆਈਐਫਐਸ ਨੇ ਜਾਂ ਪੰਜਾਬ ਸਰਕਾਰ ਦਾ ਹੋਰ ਜਿਹੜੀਆਂ ਸਿਵਲ ਸਰਵਿਸਸਾਂ ਦਾ ਸਬੰਧਤ ਅਧਿਕਾਰੀ ਨੇ ਸਾਡੇ ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਆਉਣ ਵਾਲੇ ਸਮੇਂ ਚ ਸਾਰੇ ਸੀਨੀਅਰ ਅਧਿਕਾਰੀ ਜੂਨੀਅਰ ਅਧਿਕਾਰੀ ਜਿਹੜੇ ਆਈਐਸ ਨੇ ਆਈਪੀਐਸ ਅਧਿਕਾਰੀ ਨੇ ਆਈਐਫਐਸ ਅਧਿਕਾਰੀ ਦੇਗੇ ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਦਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈਐਸ ਯਾ IPS ਜਾਂ ਕੋਈ ਹੋਰ ਅਫਸਰ ਜੋ ਤੋ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ ਬੱਚਿਆਂ ਨੂੰ ਸਮਝਾਊਗਾ ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਸ ਦੇ ਵਿੱਚ ਜਾਣ ਦੇ ਲਈ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ ਔਰ ਮੈਂ ਸਮਝਦਾ ਬਹੁਤ ਸਾਰੇ ਰਾਹ ਸਟ ਜਿਹੜੇ ਨੇਗੇ ਉਹ ਇੱਥੋਂ ਹੀ ਨਿਕਲਦੇ ਸਕੂਲ ਚੋਂ ਨਿਕਲਦੇ ਨੇਗੇ ਉਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਆਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਦ ਹੋਊਗਾ ਸੋ ਸਕੂਲ ਮੈਂਟਰਸ਼ਿਪ ਜਿਹੜੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਔਰ ਸਾਰੇ ਅਧਿਕਾਰੀ ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ ਕੋਈ ਇੱਕ ਸਕੂਲ ਘੱਟੋ ਘੱਟ 5 ਸਾਲ ਲਈ ਅਡਾਪਟ ਕਰਕੇ ਰੱਖੂਗਾ 5 ਸਾਲ ਲਈ ਅਡਾਪਟ ਕਰਕੇ ਰੱਖੂਗਾ ਮੰਨ ਲਓ ਸਕੂਲ ਆਫ ਫੈਮਿਨਸ ਛਾਜਲੀ ਮੇਰੇ ਹਲਕੇ ਦਾ ਸਕੂਲ ਆ ਉਹਨੂੰ ਕਿਸੇ ਆਈਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ ਤਾਂ 5 ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸੇ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਣਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਤੇ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ-ਪ੍ਰਦਾਨ ਕਰੂਗਾ ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ ਉਹ ਸਾਰਾ ਗੁੱਸਾ ਜਾਂ ਕਰੂਗਾ ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਤ ਮਿਲੂਗੀ ਸੋ ਇਸ ਤੋਂ ਬਿਨਾ ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਸਾਡੇ ਮਾਈਨਿੰਗ ਮਿਨਿਸਟਰ ਵਰਿੰਦਰ ਗੋਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਮੀ ਜੜੀ ਮਾਈਨਿੰਗ ਐਂਡ ਕੈਸ਼ਰ ਪਾਲਸੀ ਆ ਜਿਹੜੀ 2022 ਦੀ ਪੰਜਾਬ ਰਾਜ ਮਹਿੰਦਰ ਮਿਨਰਲ ਨੀਤੀ ਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀਆ ਪੰਜਾਬ ਰਾਜ ਮਹਿੰਦਰ ਮਿਨਰਲ ਜਿਹੜੀ ਪਾਲਸੀ ਆ 2023 ਉਹਦੇ ਅੰਦਰ ਕਾਫੀ ਸਾਰੀਆਂ ਸੋਧਾਂ ਕੀਤੀਆਂ ਗਈਆਂ ਮੈਂ ਪਹਿਲਾ ਵਿਰਿੰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨ ਆਫਟਰ दैट ਮੈਂ ਉਹਨੂੰ ਬਰੀਫ ਕਰੂੰਗਾ ਜਿਹੜਾ ਪਹਿਲਾ ਵਿਰਿੰਦਰ ਗੋਇਲ ਜੀ ਸ਼ਾਰਟ ਕਰਨਗੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਸ ਤਰ੍ਹਾਂ ਚੀਮਾ ਸਾਹਿਬ ਦੱਸਰੇ ਸੀ ਕਿ ਜਿਹੜੀ ਮਾਈਨਸ ਮਿਨਰਲ ਪਾਲਿਸੀ 2023 ਸੀ ਉਹ ਬੜੀ ਠੀਕ ਚੱਲੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ ਇਹਨਾਂ ਸੋਧਾਂ ਦਾ ਮਤਲਬ ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ ਇਲੀਗਲ ਮਾਈਨਿੰਗ ਰੋਕਣ ਦੇ ਲਈ ਤੇ ਕੀਮਤਾਂ ਘਟਣ ਤੇ ਸੂਬੇ ਦਾ ਜਿਹੜਾ ਮਾਲੀਆ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ ਅਸੀਂ ਇਸ ਦਾ ਪ੍ਰਾਵਧਾਨ ਹੈ ਜਿਹੜਾ ਉਹ ਇਸ ਸੌਦਾ ਦੇ ਵਿੱਚ ਕੀਤਾ ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ ਮਾਈਨਿੰਗ ਸਾਈਟਸ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ ਦੋ ਸਾਈਟਸ ਸੀ ਸਾਡੇ ਕੋਲੇ ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਸਾਈਟਸ ਤੇ ਲੈਂਡ ਓਨਰ ਮਾਈਨਿੰਗ ਸਾਈਟਸ ਤੇ ਤੀਜੀ گورਨਮੈਂਟ ਲੈਂਡ ਦੀ ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ ਮਾਈਨਿੰਗ ਸਾਈਟ ਹੈ ਜਿਨਨੇ ਕ੍ਰੈਸ਼ਰ ਹੋਲਡਰ ਨੇ ਕ੍ਰੈਸ਼ਰ ਮਾਲਕ ਨੇ ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਨੇ ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਦ ਆਪ ਜ਼ਮੀਨਾਂ ਲੈ ਲਣਗੇ ਉਹ ਜ਼ਮੀਨਾਂ ਦੀ ਅਸੀਂ ਲੀਜ਼ ਉਹਨਾਂ ਨੂੰ ਹੀ ਦੇ ਦੇਾਂਗੇ ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ 페 ਕਰਕੇ ਉਹ ਜਿੰਨਾ ਮਾਲ ਉਥੋਂ ਕੁਆਂਟੀਟੀ ਫਿਕਸ ਕਰਾਂਗੇ ਉਹ ਕੁਆਂਟੀਟੀ ਉਥੋਂ ਚੱਕ ਸਕਣਗੇ ਤੇ ਲੈਂਡ ਓਨਰ ਸੀ ਜਿੱਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਪਿਆ ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ ਕਿਹਨੂੰ ਚੁਕਾਈਏ ਉਹ ਬਾਹਰਲੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੀ ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਬੰਧਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਦੇ ਜਾਂ ਕੱਲੇ ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ ਉਹ ਵੀ ਖੁਦ ਆਪਣੀ ਮਾਈਨਿੰਗ ਜਿਹੜੀ ਹੈ ਕਰ ਸਕਦਾ ਹੈ ਬਾਕੀ ਜਿਹੜੀਆਂ ਗਵਰਨਮੈਂਟ ਲੈਂਡਸ ਨੇ ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਕਿਤੇ ਨਜੂਲ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ ਉਹ ਇੱਕ ਪੰਬਲ ਪੂਸਾ ਸੀ ਸੋ ਉਸ ਦੇ ਲਈ ਅਸੀਂ ਡਿਪਟੀ ਕਮਿਸ਼ਨਰ ਨੂੰ ਅਥਰਾਇਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਨੇ ਸੋ ਦੋ ਸਾਈਟਸ ਦੀ ਜਗ੍ਹਾ ਹੁਣ ਪੰਜ ਸਾਈਟਸ ਹੋ ਗਈਆਂ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਹੈ ਗ੍ਰੇਵਲ ਵੀ ਤੇ ਰੇਤਾ ਵੀ ਸੋ ਜਦੋਂ ਮਾਲ ਓਪਨ ਹੋ ਜਾਣਾ ਹੈ ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਹੈ ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ ਈਸੀ এনवायरमेंट ਸਰਟੀਫਿਕੇਟ ਸੀ ਜਿਹੜੀ ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਸੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਲੀਸ ਤੇ ਜ਼ਮੀਨ ਲੈਣਗੇ ਜਾਂ ਖੁਦ ਆਫਰ ਕਰਨਗੇ ਉਹ ਖੁਦ ਈਸੀ ਇਹ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ ਹਰ ਅਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਹੈ ਕਿ ਕਿਸੇ ਨੂੰ ਜਿਆਦਾ ਉਲਝਣ ਬਾਜੀ ਨਾ ਪਵੇ ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨ ਇਹ ਜਿਹੜੀ ਸੋਧਾਂ ਕੀਤੀਆਂ ਗਈਆਂ ਨੇ ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਤੇ ਸਾਰੇ ਜਿੰਨੇ ਮਾਈਨਿੰਗ ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੌਦੇ ਨੇ ਉਹ ਕੀਤੇ ਗਿੰਦਿਆਂ ਨੇ ਤੇ ਇਸ ਦੇ ਨਾਲ ਜਿਹੜੇ ਠੇਕੇਦਾਰ ਨੇ ਕ੍ਰੈਸ਼ਰ ਓਨਰ ਨੇ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲਨੀ ਹੈ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਇਹ ਸੋ ਇਸ ਸੈਕਟਰ ਦੇ ਨਾਲ ਮੈਂ ਕਹਿ ਸਕਦਾ ਕਿ ਸਰਕਾਰ ਦੇ ਰੈਵਨਿਊ ਦੇ ਵਿੱਚ ਵੀ ਵੱਡਾ ਵਾਧਾ ਹੋਣਾ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਟਰਾਂਸਪੇਰੈਂਸੀ ਟਰਾਂਸਪੇਰੈਂਟ ਟੰਗ ਦੇ ਨਾਲ ਸਾਰਾ ਕੰਮ ਕਰਨਾ ਹੈ ਹੁਣ ਟੋਟਲੀ ਟਰਾਂਸਪੇਰੈਂਸੀ ਇਸ ਦੇ ਵਿੱਚ ਰਹੇਗੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ ਹਰ ਕੰਮ ਸਮੂਥਲੀ ਚੱਲਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਇਹਨਾਂ ਸੋਧਾਂ ਦੇ ਰਹੀ ਉਹ ਮਿਲੇਗੀ ਥੈਂਕ ਯੂ ਧੰਨਵਾਦ ਜਿਸ ਤਰ੍ਹਾਂ ਗੁਇਲ ਸਾਹਿਬ ਨੇ ਦੱਸਿਆ ਕਿ ਕ੍ਰਸ਼ਰ ਮਾਈਨਿੰਗ ਸਾਈਟਸ ਆਡੈਂਟੀਫਾਈ ਕਰਨੀਆਂ ਨਹੀਂ ਆਣੀਆਂ ਔਰ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ ਦੋ ਲਮੀਆਂ ਸਾਈਟਸ ਆਜਾ ਲਗੀਆਂ ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੇਵਲ ਆ ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ ਕ੍ਰਸ਼ਰ ਜਿਹੜਾ ਅਸੀਂ ਕਿਸੇ ਹੋਰ ਕੋਲੇ ਸੀਗਾ ਜਾ ਰੇਤ ਕੋਈ ਹੋਰ ਕੱਢਦਾ ਸੀਗਾ ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ ਪਹਿਲਾਂ ਜਿਹੜੀ ਰਾਇਲਟੀ ਸੀ ਉਹ 73 ਪੈਸੇ ਸੀ ਕਿਊਬਿਕ ਫਿਟ ਪਹਿਲਾਂ ਰਾਇਲਟੀ ਸੀ 73 ਪੈਸੇ ਕਿਊਬਿਕ ਫਿਟ ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ 3 ਰੁਪਏ ਦੀ ਪੈਸੇ ਗ੍ਰੇਵਲ ਦੀ 3 ਰੁਪਏ 20 ਪੈਸੇ ਗ੍ਰੇਵਲ ਗ੍ਰੇਵਲ ਦੀ ਆ ਤੇ 1.75 3 ਰੁਪਏ 20 ਪੈਸੇ ਗ੍ਰੇਵਲ ਦੀ ਹੋਈ ਆ ਕਿਊਬਿਕ ਫਿਟ ਔਰ 1 ਰੁਪਿਆ 75 ਪੈਸੇ ਜਿਹੜੀ ਆ ਉਹਦੇ ਉਹ ਰੇਤੇ ਦੀ ਆ ਯਾਨੀ ਪਹਿਲਾਂ ਉਹ 73 ਪੈਸੇ ਸੀ ਦੋਨਾਂ ਦੀ ਹੁਣ ਗ੍ਰੇਵਲ ਦੀ ਕਿੰਨੀ ਹੋ ਗਈ 3 ਰੁਪਏ 20 ਪੈਸੇ ਕਯੂਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ 1 ਰੁਪਿਆ 75 ਪੈਸੇ ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ ਇਹਦੇ ਨਾਲ ਮੈਂ ਸਮਝਦਾ ਜਿੱਥੇ ਜਿਸ ਤਰ੍ਹਾਂ ਵਿਲ ਸਾਬ ਲੈ ਕੇ ਆ ਕੇ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕਰਾਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ ਖੁਦ ਐਨਓਸੀ ਲੈ ਕੇ ਅਬਦਾ ਕੰਮ ਕਰ ਸਕਦਾਗਾ ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਸ ਤੇ ਦੇ ਸਕਦਾਗਾ ਅੱਗੇ ਪਾਲਿਸੀ ਦੇ ਵਿਸੋਧਾ ਨਹੀਂ ਸੀਗੀਆਂ ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾ ਘਟਾਉਣ ਦੇ ਲਈ ਔਰ ਪੰਜਾਬ ਚ ਭ੍ਰਿਸ਼ਟਾਚਾਰ ਜਿਹੜਾ ਸੀ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਹੈ ਲੰਮੀ ਐਮੈਂਡਮੈਂਟ ਜਿਹੜੀ ਹੈ ਸੋਧ ਇਸ ਪਾਲਿਸੀ ਚ ਕੀਤੀ ਗਈ ਆ ਅਲੈਕੁਮ ਅਸਸਲਾਮ ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾਗਾ ਜੇਕਰ ਉਹ ਆਪ ਆਨਰ ਆ ਜੇ ਕ੍ਰਸ਼ਰ ਵਾਲਾ ਆਪ ਆਨਰ ਆ ਜਮੀਨ ਦਾ ਤਾਂ ਉਹ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਡ ਦੇ ਅੰਦਰੋਂ 50 50 ਕਯੂਬਿਕ ਫਿਟ ਰੇਤਾ ਨਿਕਲਣਾ ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ 50 ਕਯੂਬਿਕ ਫਿਟ ਦੀ 100% ਪੇ ਕਰੂਗਾ ਸਰਕਾਰ ਨੂੰ ਔਰ ਉਸ ਤੋਂ ਬਾਅਦ ਕੀ ਹੋਊਗਾ ਉਹ ਕੱਢੇ ਚਾਹ 45 ਚਾ 50 ਜਿੰਨਾ ਮਰਜ਼ੀ ਕੱਢੇ ਪਰ ਲੈਕਰ ਉਹ ਸਾਨੂੰ 100% ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਡ ਦੇ ਅੰਦਰ ਪਿਆਗਾ ਉਹਦੀ ਰਾਇਲਟੀ ਦੇਊਗਾ ਤਾਂ ਫਿਰ ਉਹ ਕਰ ਸਕਦਾਗਾ ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਵੀ ਕੀਤਾਗਾ ਕਿ ਜੇਕਰ ਉਹ ਬਦ ਮਾਲ ਖੇਤ ਚੋਂ ਲਿਆ ਕੇ ਸਾਈਡ ਤੋਂ ਲਿਆ ਕੇ ਕ੍ਰਸ਼ ਕਰਦਾਗਾ ਕ੍ਰਸ਼ ਕਰਨ ਤੋਂ ਬਾਅਦ ਕੀ ਹੁੰਦਾ ਮਾਲ ਉਹਨੇ ਚੱਕਿਆ 50 ਕਯੂਬਿਕ ਫਿਟ ਅਪ ਦੇ ਖੇਤ ਚੋ ਜਬ ਦੀ ਸਾਈਡ ਤੋਂ ਮਾਲ 50 ਕਿਊਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ 60 ਹੋ ਗਿਆ 70 ਹੋ ਗਿਆ ਇਹ ਵੀ ਅਸੀਂ ਆਈਡੈਂਟੀਫਾਈ ਕਰਾਂਗੇ ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆ ਗਿਆ ਕਿਉਂ ਦੀ ਜਿਹੜਾ ਕ੍ਰਸ਼ਰ ਹੈਗਾ ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜ਼ਮਪਸ਼ਨ ਹੋਈ ਆ ਯਾਨੀ ਕਿ ਬਿਲਕੁਲ 100% 100% ਜਿਹੜੀ ਆ ਉਹ ਟਰਾਂਸਪੇਰੈਂਸੀ ਆ ਗਈ ਕਿ ਕਿਤੇ ਵੀ ਜੇਕਰ ਉਹ ਖੇਤ ਚੋਂ ਚੱਕ ਕੇ ਲੱਗੇ ਜਿੰਦਾ 50 ਤੱਕ ਜਾ ਕੇ ਉਹਦੇ ਕਸ਼ਰ ਤੱਕ 60 ਹੋ ਗਿਆ 70 ਹੋ ਗਿਆ ਤਾਂ ਇਹ ਨਹੀਂ ਕਹਿ ਸਕਦਾ ਤਾਂ ਪਤਾ ਲੱਗੂਗਾ ਸਾਡੇ ਕੋਲੇ ਕਿਤੋਂ ਹੋਰ ਲੈ ਕੇ ਆਇਆ ਗਿਆ ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਹੈ ਬਹੁਤ ਵੱਡਾ ਸਾਰਥਿਕ ਸਟੈਪ ਜਿਹੜਾ ਪੋਜ਼ਿਟਿਵ ਸਟੈਪ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਚੁੱਕਿਆਗਾ ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ ਸੋ ਕਹਿਣ ਦਾ ਪਾਪ ਕਿ ਮਾਈਨਿੰਗ ਨਵੀਂ ਜਿਹੜੀ ਐਮੈਂਡੇਡ ਪਾਲਿਸੀ ਆ ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵਧ ਜੂਗੀ ਜਦੋਂ ਕੱਚੇ ਮਾਲ ਦੀ ਸਪਲਾਈ ਵਧ ਗਈ ਤਾਂ ਵੀ ਡੀਲ ਜਿਹੜੀਆਂ ਕਈ ਵਾਰ ਕਾਸਟ ਨੇ ਗਿਆ ਉਹ ਜ਼ਿਆਦਾ ਹੋ ਜਾਂਦੇ ਸੀ ਉਹ ਘੱਟ ਜਾਣਗੀਆਂ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ 100% ਖਤਮ ਹੋਊਗੀ ਲੀਗਲ ਮਾਈਨਿੰਗ ਜਿਹੜੀ ਆ ਹੋਊਗੀ ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਔਰ ਸੂਬੇ ਦਾ ਮਾਲੀਆ ਜਿਹੜਾ ਉਹ ਵਧੂਗਾ ਜਿਹੜੀ ਮੋਨੋਪੋਲੀ ਜਿਹੜੀ ਮੋਨੋਪੋਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੇ ਹਜ਼ਾਰੇਦਾਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਨੋਪੋਲੀ ਪੈਦਾ ਹੋ ਜਾਂਦੀ ਸੀ ਉਹ ਮੋਨੋਪੋਲੀ ਜਿਹੜੀ ਟੋਟਲ ਖਤਮ ਹੋ ਜੂ ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਡੀ ਸੂਬਾ ਦਾ ਗੁਆਂਡੀ ਸੂਬੇਆਂ ਤੋਂ ਮਾਈਨਿੰਗ ਹੁੰਦੀ ਉਹ ਪੰਜਾਬ ਤੋਂ ਪਹੁੰਚਣ ਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਮਾਲ ਬਿਲਕੁਲ ਹੀ ਆਊਗਾ ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ ਚਾਹ ਉਹ ਬਾਦਲ ਦੀ ਹੈ ਚਾਹ ਹਰਿਆਣੇ ਦੀ ਆਦਰ ਸਟੇਟਸ ਦੀ ਜਿਹੜੀ ਪਾਲਿਸੀ ਆ ਉਹਨੂੰ ਵੀ ਅਸੀਂ ਕਨਸਿਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਹੈ ਤਾਂ ਕਿ ਟੋਟਲੀ ਜੜੀਆ ਉਹ ਟਰਾਂਸਪੇਰੈਂਸੀ 100% ਹੋ ਸਕੇ ਥੈਂਕ ਯੂ ਜੀ ਜਿਹੜਾ ਆਪਸ਼ਨ ਜਿਹੜੀ ਹੈਗੀ ਆ ਕਦੋਂ ਹੋਏਗੀ ਕੀ ਇਹ ਸ਼ੌਕ ਜਿਹੜੇ ਪਹਿਲਾਂ ਜਿਹੜੇ ਹੈਗੇ ਗੈਰਕਾਨੂੰਨੀ ਜਿਵੇਂ ਤੁਸੀਂ ਦੱਸਿਆ ਸੀ ਪਾਲਿਸੀ ਬਣਾਈ ਆ ਇਹ ਗੈਰਕਾਨੂੰਨੀ ਚੱਲਦੀ ਸੀ ਖੇਤਾਂ ਤੋਂ ਜਿਹੜੀ ਫਾਈਨਿੰਗ ਸੀ ਤੇ ਤੇਰੀ ਲੋਕ